ਸਰ ਬਿਕਰਮ ਸਿੰਘ ਮਜੀਠੀਆ ਸਰ ਬਿਕਰਮ ਸਿੰਘ ਮਜੀਠੀਆ ਆਈ ਲਵ ਯੂ ਗਾਇਜ਼ ਸਰਦਾਰ ਬਿਕਰਮ ਸਿੰਘ ਮਜੀਠੀਆ ਸਰਦਾਰ ਬਿਕਰਮ ਸਿੰਘ ਮਜੀਠੀਆ ਆਜੋ ਅਜਾਓ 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 ਕਾ ਹਾਲ ਵੇਖ ਲਓ ਜੀ ਮੇਰੇ ਵਾਈਫ ਨੂੰ ਠੱਕੇ ਮਾਰੀ ਹੈ ਪੁਲਿਸ ਕੱਚੋਲੀ ਕਿਹਦੇ ਤੇ ਬੰਦ ਕਿਸੇ ਜਾਈਂ ਪਾਸੇ ਕਿਤਾ ਬਲੌਕ ਦਾ ਬਲੌਕ ਮੇਰ ਹੋ ਗਿਆ ਲਾਈ ਕਿੱਥੇ ਆ ਆ ਹਾਲ ਵੇਖ ਲੋ ਜੀ ਮੈਂ ਹੀ ਦਿਖਾਉਣਾ ਦਿਖਾ ਮੈਨੂੰ ਆ ਇਧਰ ਵੀ ਮਾਰੀ ਲਾਈ ਆ ਕਿਤੇ ਲੈ ਆ ਕੇ ਮਾਰੀ ਕੋਈ ਸਾਰੀ ਗਲੀ ਬੰਦ ਕੀਤੀ ਹੈ ਜੀ ਕਿਸੇ ਨੂੰ ਔਰ ਦੀ ਜ਼ਿੰਦਗਾਰੀ ਆ ਇਧਰ ਵੀ ਸਾਰਾ ਗਲੀ ਬੰਦ ਕੀਤੀ ਹੈ ਫਤਿਹ ਜਿਵੇਂ ਪਤਾ ਨਹੀਂ ਕੀ ਜਾਂ ਦੇ ਕੋਡ ਆ ਕਾਲ ਮੈਸੇਜ ਜਾਣ ਨੂੰ ਤਿਆਰ ਹੁਣ ਕਿੱਧਰ ਗਏ ਜੀ ਸੁਰਨਜੀਤ ਜੀ ਤੇ ਉਸੇ ਤੋਂ ਪੀਤਾ ਸੀ ਮੈਨੂੰ ਹਾਂਜੀ ਕਮਿਟਮੈਂਟ ਕੀਤੀ ਹੋਤੀ ਜਾਨਾ ਕਿ ਨਹੀਂ ਨਹੀਂ ਸ਼ੋਭਣੀ ਅਕਾਲੀਦਾਰ ਬਾਬਾ बिक्रम सिंह मुद्दाबाद जय श्री मुद्दा ਉਹ ਯਾਰ ਸੁਕਾਰ ਨਹੀਂ ਮੈਣਾ ਯਾਰ ਉਹਨਾਂ ਨੇ ਫਿਕਰ ਤਾਂ ਇਹ ਰੱਖੀ ਉਸ ਪਾਸੇ ਉਹਨਾਂ ਨੇ ਕਿ ਫਿਰ ਪੁੱਲ ਦਾ ਨਾ ਪਿਛੇ ਰੱਖਿਆ ਰਵੀ ਉਹਦੀ ਬੰਦੇ ਖੜੇ ਆ ਜੇ ਤੱਕ ਦੇਖਦੇ ਆ ਉਹ ਬੰਦ ਕਰ ਇਹ ਡਰਾਈਵਰ ਨਾਲ ਕਰਕੇ ਲੈਣਾ ਪਤਾ ਨੰਬਰ Thank okay. you.